ਹਾਂਜੀ, ਕਿਵੇਂ ਹੋ ਸਾਰੇ? ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅਸੀਂ ਸਵੇਰੇ ਸਵੇਰੇ ਉੱਠੇ ਤੇ ਆ ਗਏ ਸੀਗੇ ਹੋਸਪਿਟਲ ਤੋਂ ਬਾਹਰ ਤੇ ਚੱਲ ਗਏ ਸੀਗੇ ਨਾਨ ਲੈਣ, ਕਿਉਂਕਿ ਭੁੱਖ ਲੱਗੀ ਸੀਗੀ। ਅੱਜ ਜੋ ਵੀ ਹੋਊਗਾ ਤੁਹਾਨੂੰ ਸਾਰਾ ਵਲੋਗ ਵਿੱਚ ਇਸ ਵਿੱਚ ਦਿਖਾਵਾਂਗੇ, ਕਿਉਂਕਿ ਅੱਜ ਮਿਲਣੀ ਹੈ ਛੁੱਟੀ ਸਾਨੂੰ ਹੋਸਪਿਟਲ ਤੋਂ। ਦੀ ਹੁਣਾਂ ਨੂੰ ਛੁੱਟੀ ਮਿਲ ਜਾਣੀ ਆ ਤੇ ਅਸੀਂ ਜਾਂਦੇ ਸੀਗੇ ਹੋਸਪਿਟਲ ਨੂੰ। ਰਸਤੇ ਵਿੱਚ ਸਾਨੂੰ ਭੁੱਖ ਲੱਗੀ, ਭਾਜੀ ਕਹਿੰਦਾ ਕੁਛ ਖਾ ਲੈਂਦੇ ਆ, ਤੇ ਅਸੀਂ ਰਸਤੇ ਵਿੱਚ ਇੱਕ ਰੇਹੜੀ ਆਈ, ਅਸੀਂ ਉੱਥੇ ਰੁਕ ਗਏ ਸੀਗੇ ਤੇ ਰੇਹੜੀ 'ਤੇ ਰੁਕੇ, ਚੌਲਾਂ ਦੀ ਪਲੇਟ ਕਰਵਾ ਲਈ ਸੀਗੀ, ਬੜੀ ਟੇਸਟੀ ਸੀਗੀ, ਖਾਧੀ। ਤੇ ਸਾਹਮਣੇ ਉਹ ਨਗਰ ਕੀਰਤਨ ਲੰਘਿਆ ਤੇ ਅਸੀਂ ਉਹਨਾਂ ਨੂੰ ਪ੍ਰਣਾਮ ਕੀਤਾ। ਚਲੋ ਜੀ, ਅਸੀਂ ਆਪਣਾ ਖਾਣਾ ਖਾਧਾ ਤੇ ਵਾਪਸ ਆ ਗਏ ਸੀਗੇ ਫਿਰ ਹੋਸਪਿਟਲ।
ਤੇ ਆ ਕੇ ਦੇਖਿਆ ਦੀਦੀ ਸਾਹਮਣੇ ਬੈਠੇ ਸੀਗੇ, ਸਭ ਸਾਰਾ ਕੁਝ ਰੈਡੀ ਸੀਗਾ ਤੇ ਅਸੀਂ ਚੱਲੇ ਸੀ, ਪੀਜੀਆਰ ਵੀ ਆ ਗਈ ਸੀਗੀ।
ਹਾਂਜੀ, ਸੋ ਫਾਈਨਲੀ ਆਪਾਂ ਨੂੰ ਛੁੱਟੀ ਮਿਲ ਚੁੱਕੀ ਆ ਤੇ ਅਸੀਂ ਚੱਲੇ ਆ ਘਰ ਨੂੰ। ਸਾਰਾ ਸਮਾਨ ਚੱਕ ਲਿਆ ਆ, ਦੇਖ ਸਕਦੇ ਹੋ। ਸਮਾਨ ਸਮੂਨ ਸਾਰਾ ਰੱਖ ਲਿਆ ਆ, ਰਜਾਈ ਬਿਸਤਰਾ। ਤੇ ਉਹ ਦੇਖੋ ਆਂਦੇ ਆ ਭਾਜੀ ਲੈ ਕੇ ਦੀਦੀ ਨੂੰ।
ਸੁੱਖੂ, ਆਪਾਂ ਸੁੱਖੂ ਕਿੱਥੇ ਚੱਲੇ ਆ? ਇੱਧਰ ਨੂੰ ਮੂੰਹ ਕਰੋ। ਆਪਾਂ ਕਿੱਥੇ ਚੱਲੇ?
ਲਓ ਜੀ, ਚੱਲੇ ਆ ਅਸੀਂ। ਸੁੱਖੂ ਨਹੀਂ ਬੈਠ ਗਿਆ, ਭਾਜੀ ਵੀ ਆ ਗਏ ਉੱਧਰ ਫਾਈਲ ਜਮ੍ਹਾਂ ਕਰਾ ਕੇ। ਤੇ ਅਸੀਂ ਹੁਣ ਬਸ ਚੱਲੇ ਆ, ਸਾਰਾ ਕੁਝ ਰੈਡੀ ਆ ਤੇ ਹੁਣ ਘਰੇ ਚੱਲਾਂਗੇ। ਤੇ ਸਾਰੇ ਜਾਣੇ ਰੈਡੀ ਹੋ ਗਏ ਆ, ਬੈਠ ਗਏ ਆ ਸਾਰੇ ਜਾਣੇ ਗੱਡੀ ਦੇ ਵਿੱਚ ਤੇ ਆਪਾਂ ਵੀ ਬੈਠਣ ਲੱਗੇ ਆ।
ਤੇ ਅਸੀਂ ਵਾਹਿਗੁਰੂ ਦਾ ਨਾਮ ਲੈ ਕੇ ਚੱਲ ਪਏ ਘਰ ਨੂੰ। ਤੇ ਅਸੀਂ ਜਾਂਦੇ ਜਾਂਦੇ ਇੱਕ ਸਰਪ੍ਰਾਈਜ਼ ਵੀ ਰੱਖਿਆ ਸੀਗਾ, ਜੋ ਕਿ ਘਰ ਦੀ ਡੈਕੋਰੇਸ਼ਨ ਸੀ। ਬਿਨਾਂ ਦੱਸੇ ਦੀਦੀ ਨੂੰ ਅਸੀਂ ਘਰ ਦੀ ਡੈਕੋਰੇਸ਼ਨ ਕਰਵਾਈ ਆ, ਬਲੂਨ ਵਗੈਰਾ ਲਵਾਏ ਆ। ਅਸੀਂ ਉੱਥੇ ਜਾ ਕੇ ਹੁਣ ਤੁਹਾਨੂੰ ਦਿਖਾਵਾਂਗੇ।
ਅਰੇ ਆਪਾਂ ਚੱਕ ਲਏ ਆ।
ਸੁੱਖੂ ਵੀ ਆਪਣੇ ਝੰਡੇ ਨੂੰ ਚੱਕ ਕੇ ਮਜ਼ੇ ਮਜ਼ੇ ਖੇਡਦੀ ਸੀ ਤੇ ਆਪਣੀ ਮੰਮਾ ਨੂੰ ਦਿਖਾਲਦੀ ਸੀ।
ਲੋ ਜੀ, ਸੁੱਖੂ ਦੀਆਂ ਕੋਟਨ ਕੈਂਡੀਆਂ ਆ ਗਈਆਂ ਆ, ਉਦੋਂ ਲੱਭਦੇ ਸੀਗੇ।
ਆਪਾਂ ਜੀ ਆ ਗਏ ਸੀਗੇ ਮੇਨ ਬਾਜ਼ਾਰ 'ਚ ਤੇ ਕੋਟਨ ਕੈਂਡੀਆਂ ਲੈ ਲਈਆਂ ਸੀ ਸੁੱਖੂ ਦੀਆਂ। ਸੁੱਖੂ ਕਹਿੰਦੀ ਮੈਂ ਕੋਟਨ ਕੈਂਡੀ ਖਾਣੀ ਆ ਤੇ ਉਹਨੂੰ ਕੋਟਨ ਕੈਂਡੀਆਂ ਖਾਧੀਆਂ ਉਹਨੇ। ਤੇ ਅਸੀਂ ਆ ਗਏ ਸੀਗੇ ਰਸਤੇ ਦੇ ਅੱਧ ਵਿਚਕਾਰ ਤੇ ਅਸੀਂ ਸਾਰੀ ਫੈਮਿਲੀ ਸਾਡੇ ਨਾਲ ਬੈਠੀ ਹੋਈ ਹੈ, ਬੀਬੀ, ਮਾਸੀ ਤੇ ਸੁੱਖੂ, ਭੈਣ, ਜੀਜੂ ਜੀ। ਤੇ ਅਸੀਂ ਆ ਗਏ ਸੀਗੇ ਹੁਣ ਘਰ। ਉਹਨਾਂ ਨੂੰ ਬਹੁਤ ਵੱਡਾ ਸਰਪ੍ਰਾਈਜ਼ ਮਿਲਣੇ ਵਾਲਾ ਸੀਗਾ। ਤੇ ਆ ਸਾਡਾ ਨੰਨਾ ਮੁੰਨਾ ਕਾਕਾ ਭਾਜੀ ਨੇ ਚੱਕ ਲਿਆ ਆ। ਤੇ ਮਾਸੀ ਤੋਂ ਦੀਦੀ ਖੜੇ ਨਹੀਂ ਹੋ ਪਾ ਰਹੇ ਸੀ ਤੇ ਮੈਂ ਕਿਹਾ ਤੁਸੀਂ ਕੈਮਰਾ ਫੜੋ, ਮੈਂ ਆ ਕੇ ਮੈਂ ਹੈਲਪ ਕਰਵਾਉਂਦਾ, ਮੈਂ ਚੱਕਦਾ ਦੀਦੀ ਨੂੰ। ਤੇ ਮੈਂ ਤੇ ਜੀਜੂ ਨੇ ਚੱਕਿਆ ਦੀਦੀ ਨੂੰ ਤੇ ਮਾਸੀ ਨੂੰ ਫੜਾਇਆ ਕਾਕਾ। ਤੇ ਅਸੀਂ ਆ ਰਹੇ ਸੀਗੇ ਘਰ। ਘਰ ਆਉਂਦੇ ਆਉਂਦੇ ਤੁਹਾਨੂੰ ਅੱਗੇ ਦਿਖਾਲਦੇ ਹਾਂ, ਬਹੁਤ ਵੱਡਾ ਸਰਪ੍ਰਾਈਜ਼ ਸੀ ਦੀਦੀ ਦੇ ਨੇ। ਅੱਗੇ ਦੇਖਿਓ, ਸਾਰੇ ਜਾਣੇ ਰਿਬਨ ਲੈ ਕੇ ਖੜੇ ਸੀਗੇ ਤੇ ਹੁਣ ਰਿਬਨ ਕੱਟਾਂਗੇ। ਅੰਦਰ ਡੈਕੋਰੇਸ਼ਨ ਹੋਈ ਆ, ਦੀਦੀ ਨੂੰ ਪਤਾ ਨਹੀਂ, ਹੁਣ ਜਾ ਕੇ ਅੰਦਰ ਦਿਖਾਵਾਂਗੇ ਸਾਰਿਆਂ ਨੂੰ।
ਤੇ ਦੀਦੀ ਦੇ ਦਿਮਾਗ ਵਿੱਚ ਕੁਛ ਆਈਡੀਆ ਨਹੀਂ ਸੀਗਾ ਅੱਗੇ ਇੰਨਾ ਸਰਪ੍ਰਾਈਜ਼ ਮਿਲੂਗਾ ਮੈਨੂੰ, ਇੰਨੇ ਜਾਣੇ ਅੱਗੇ welcome ਕਰੂਗੇ ਤੇ ਅੱਗੇ ਰਿਬਨ ਵੀ ਕੱਟੂਗੇ। ਤੇ ਰਿਬਨ ਕੱਟਿਆ ਤੇ ਆਪਾਂ ਪਟਾਕੇ ਵਜਾਏ, ਐਨ ਫੁੱਲ ਵਗੈਰਾ ਸਾਰਾ ਮੂੰਹ ਮਿੱਠਾ ਕੀਤਾ। ਤੇ ਦੀਦੀ ਚੱਲ ਪਏ ਆਪਣੇ ਕਮਰੇ ਵੱਲ ਨੂੰ। ਅੱਗੇ ਜਾ ਕੇ ਹੋਰ ਵੀ ਖੁਸ਼ ਹੋ ਜੂਗੇ ਕਿਉਂਕਿ ਅੰਦਰ ਕੀਤੀ ਸੀ ਸਜਾਵਟ। ਹੁਣ ਤੁਹਾਨੂੰ ਦਿਖਾਲਦੇ ਹਾਂ ਅੱਗੇ ਜਾ ਕੇ। ਚਲੋ ਜੀ, ਦੀਦੀ ਆਪਣੇ ਹੌਲੀ ਹੌਲੀ ਤੁਰਦੇ ਗਏ ਤੇ ਅੰਦਰ ਸੀ ਬਲੂਨ ਲੱਗੇ, welcome baby, ਸਾਰਿਆਂ ਨੇ ਵਜਾਈਆਂ ਤਾੜੀਆਂ। ਤੇ ਅੰਦਰ ਆ ਕੇ ਜੀਜੂ ਜੀ ਵੀ ਨਾਲ ਸੀਗੇ, ਉਹਨਾਂ ਦੀ ਹੈਲਪ ਨਾਲ ਕਰਵਾਉਂਦੇ ਕਰਵਾਉਂਦੇ ਅੰਦਰ ਤੱਕ ਲੈ ਕੇ ਆਏ ਬੈੱਡ ਤੱਕ। ਸਭ ਤੋਂ ਪਹਿਲਾਂ ਰੱਖਿਆ ਬੇਬੀ ਤੇ ਆਹ ਦੇਖ ਸਕਦੇ ਹੋ ਤੁਸੀਂ welcome baby ਸਾਹਮਣੇ ਲਿਖਿਆ ਆ, ਕਾਕਾ ਬਣਾਇਆ ਹੋਇਆ, ਬਲੂਨ ਵਗੈਰਾ ਲੱਗਿਆ ਆ।
ਹਾਂਜੀ।
ਤੁਹਾਨੂੰ ਅੱਜ ਆਹ ਵੀ ਦਿਖਾਵਾਂਗੇ। ਬਹੁਤ ਮਿਹਨਤ ਲੱਗੀ ਹੈ, 1 ਘੰਟਾ ਪੂਰਾ ਲੱਗ ਗਿਆ ਜੀ ਆ ਡੈਕੋਰੇਸ਼ਨ ਕਰਨ ਲਈ। ਤੇ ਦੀਦੀ ਹੁਣੀ ਬੈਠ ਚੁੱਕੇ ਆ। ਆਪਣਾ ਸਾਰਾ ਦੇਖ ਸਕਦੇ ਆ ਤੁਸੀਂ, ਸਾਰਾ ਕਮਰਾ ਵਧੀਆ ਸਜਾਇਆ ਆ। ਸ਼ੁਰੂ ਤੋਂ ਵੀਡੀਓ ਤਾਂ ਬਣਾਈ ਆ ਕਿ ਬਹੁਤ ਮਿਹਨਤ ਲੱਗੀ ਆ ਸਾਨੂੰ ਡੈਕੋਰੇਸ਼ਨ ਕਰਨ ਵਿੱਚ। ਹੁਣ ਦੇਖੋ ਜੀ, ਫੋਟੋ ਵਗੈਰਾ ਲੱਗੀ ਆ, ਬਲੂਨ ਉੱਪਰ ਚਿਪਕਾਏ ਬਹੁਤ ਔਖੇ ਹੋ ਕੇ ਤੇ ਦੀਦੀ ਬੜੇ ਹੀ ਖੁਸ਼ ਹੋਏ। ਦੂਸਰੇ ਕਮਰੇ ਵਿੱਚ ਵੀ ਅਸੀਂ ਲਾਏ ਸੀ ਬਲੂਨ।
ਤੇ ਆਪਣਾ ਵਲੋਗ ਅੱਜ ਦਾ ਇੱਥੇ ਖਤਮ ਹੁੰਦਾ। ਨੈਕਸਟ ਵਲੋਗ ਆਪਾਂ ਕੇਕ ਕੱਟਦੇ ਤੇ ਪਾਰਟੀ ਕਰਦੇ, ਸਾਰੇ ਰਿਸ਼ਤੇਦਾਰ ਆਉਗੇ, ਉਹ ਆਪਾਂ ਨੈਕਸਟ ਵਲੋਗ ਵਿੱਚ ਦਿਖਾਵਾਂਗੇ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।